ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਬੁਖਾਰੇ ਦਾ ਜੂਸ। ਜਿੰਨੇ ਕੁ ਆਪਾਂ ਨੇ ਆਲੂ ਬੁਖਾਰਿਆਂ ਦਾ ਜੂਸ ਬਣਾਉਣਾ, ਆਪਾਂ ਉਨੇ ਕੁ ਛਿੱਲ ਲਾਂਗੇ ਉੱਪਰੋਂ ਇਹਦਾ ਛਿਲਕਾ ਉਤਾਰ ਕੇ। ਹਾਂਜੀ, ਆਪਾਂ ਤੁਹਾਨੂੰ ਛਿੱਲ ਕੇ ਦਿਖਾਉਣੇ ਆ। ਹਾਂਜੀ, ਆਪਾਂ ਨੇ ਛਿਲਕਾ ਉਤਾਰ ਲਿਆ। ਜਿੰਨੇ ਕੁ ਦਾ ਆਪਾਂ ਨੇ ਜੂਸ ਕੱਢਣਾ, ਆਪਾਂ ਹੁਣ ਮਿਕਸੀ ਵਾਲੇ ਕੱਪ ਦੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਨੇ ਜਿਹੜੇ ਆਲੂ ਬੁਖਾਰੇ ਛਿੱਲੇ ਨੇ, ਇਹਦੇ ਵਿੱਚ ਪਾ ਦਾਂਗੇ। ਤੇ ਆਪਾਂ ਜੀ ਲਵਾਂਗੇ ਇੱਕ ਚਮਚਾ ਜੀ ਆਪਣੇ ਭੁੱਜੇ ਹੋਏ ਛੋਲਿਆਂ ਦਾ ਪਾਊਡਰ ਆ ਜੀ, ਜਿਹਨੂੰ ਆਪਾਂ ਸੱਤੂ ਵੀ ਕਹਿ ਦਿੰਦੇ ਆ, ਉਹ ਪਾਵਾਂਗੇ। ਹੁਣ ਆਪਾਂ ਪਾਵਾਂਗੇ ਜੀ ਚੀਨੀ ਟੇਸਟ ਅਨੁਸਾਰ, ਜਿੰਨੀ ਕੁ ਵੀ ਆਪਾਂ ਨੇ ਵੱਧ ਘੱਟ ਪੀਣੀ ਆ। ਹਾਂਜੀ, ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਇੰਨਾ ਕੁ ਜਿਹਦੇ ਨਾਲ ਇਹ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਣ ਜੀ। ਬਹੁਤ ਵਧੀਆ ਇਹਨਾਂ ਦਾ ਬਣਦਾ ਜੂਸ ਆਲੂ ਬੁਖਾਰਿਆਂ ਦਾ। ਹਾਂਜੀ, ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਆਪਣੀ ਵੀਡੀਓ ਤੇ ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਧੰਨਵਾਦ ਆ ਜੀ। ਜਿਹੜੇ ਨਵੇਂ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਨੇ ਜੀ, ਉਹ ਵੀ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਨਾਲੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਹਾਂਜੀ, ਲਓ ਜੀ, ਆਪਾਂ ਨੇ ਮਿਕਸੀ ਦੇ ਵਿੱਚ ਬਸ ਮਾੜਾ ਜਿਹਾ ਜੀ, ਇੱਕ ਮਿੰਟ ਤਾਂ ਲੱਗਿਆ ਵੀ ਨਹੀਂ ਹੈਗਾ ਇਹਨੂੰ, ਤੇ ਹੋ ਗਏ ਗ੍ਰੈਂਡ। ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ। ਪਾਣੀ ਜੀ ਠੰਡਾ ਪਾ ਕੇ ਇੱਕ ਗੇੜਾ ਇਹਨੂੰ ਹੋਰ ਦੇ ਲਾਂਗੇ। ਹਾਂਜੀ, ਆਪਾਂ ਚਾਹ ਪਾਣੀ ਦੇ ਵਿੱਚ ਇਸ ਤਰ੍ਹਾਂ ਪਾ ਕੇ ਇਹਨੂੰ ਪੁਣ ਲਾਂਗੇ। ਵਿੱਚ ਆਪਾਂ ਇਹਦੇ ਚਮਚ ਜਿਹਾ ਫੇਰ ਦਾਂਗੇ। ਵਿੱਚ ਇਹਦੀਆਂ ਹਿੜਕਾਂ ਨੇ ਜਿਹੜੀਆਂ ਜੋ ਆਪਣੇ ਬਾਹਰ ਨਿਕਲ ਆਈਆਂ ਜੀ। ਹਾਂਜੀ, ਲਓ ਜੀ, ਜੂਸ ਆਪਾਂ ਨੇ ਪੁਣ ਲਿਆ। ਆਪਾਂ ਬਰਫ਼ ਨਹੀਂ ਪਾਉਣੀ ਹੈਗੀ ਜਿਹਦੇ ਵਿੱਚ, ਆਪਾਂ ਨੇ ਪਾਣੀ ਨੂੰ ਠੰਡਾ ਲਿਆ। ਜੇ ਤੁਸੀਂ ਜ਼ਿਆਦਾ ਬਰਫ਼ ਪੀਣਾ ਠੰਡਾ ਪਸੰਦ ਕਰਦੇ ਹੋ ਤਾਂ ਬਰਫ਼ ਪਾ ਸਕਦੇ ਹੋ। ਆਪਾਂ ਜੀ ਗਲਾਸਾਂ ਦੇ ਵਿੱਚ ਪਾ ਲਾਂਗੇ। ਬਹੁਤ ਵਧੀਆ ਜੀ ਆਪਣਾ ਨਿਕ ਬਣਿਆ ਜੂਸ। ਹਾਂਜੀ, ਆਪਾਂ ਨੂੰ ਬਾਜ਼ਾਰੋਂ ਜੂਸ ਪੀਣ ਦੀ ਕੋਈ ਲੋੜ ਨਹੀਂ ਜੀ। ਆਪਾਂ ਇਸ ਤਰ੍ਹਾਂ ਘਰ ਦੇ ਵਿੱਚ ਬੜੀ ਆਸਾਨੀ ਤੇ ਸੌਖੇ ਤਰੀਕੇ ਨਾਲ ਜੂਸ ਬਣਾ ਕੇ ਪੀ ਸਕਦੇ ਹਾਂ ਜੀ। ਠੰਡਾ ਠੰਡਾ ਆਪਣਾ ਜੂਸ ਤਿਆਰ ਹੈ ਜੀ। ਜੇ ਜ਼ਿਆਦਾ ਠੰਡਾ ਤੁਸੀਂ ਪਸੰਦ ਕਰਦੇ ਹੋ, ਵਿੱਚ ਆਈਸ ਪਾ ਸਕਦੇ ਹੋ। ਹਾਂਜੀ, ਜੂਸ ਜੀ ਆਪਣਾ ਬਣ ਕੇ ਤਿਆਰ ਆ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।